ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਨਦੀਪ ਖੁਰਮੀ ਹਿੰਮਤਪੁਰਾ ਤੇ ਮੇਰੇ ਨਾਲ ਸਰਦਾਰ ਗੁਰਮੇਲ ਸਿੰਘ ਧਾਮੀ ਜੀ। ਧਾਮੀ ਸਾਹਿਬ, ਤੁਹਾਡਾ ਸਵਾਗਤ ਹੈ। ਜਿਹੜੇ ਵੀ ਦੋਸਤ ਮਿੱਤਰ ਸਕਾਟਲੈਂਡ ਨਾਲ ਵਾਹ ਵਾਸਤਾ ਰੱਖਦੇ ਆ, ਉਹ ਗੁਰੂ ਨਾਨਕ ਚੈਰੀਟੇਬਲ ਟਰੱਸਟ ਨੂੰ ਵੀ ਜਾਣਦੇ ਆ, ਗੁਰਮੇਲ ਸਿੰਘ ਢਿੱਲੋਂ ਜੀ ਨੂੰ ਵੀ ਜਾਣਦੇ ਆ ਤੇ ਗੁਰਮੇਲ ਸਿੰਘ ਧਾਮੀ ਜੀ ਤੇ ਸਾਥੀਆਂ ਨੂੰ ਵੀ ਜਾਣਦੇ ਆ, ਕਿਉਂਕਿ ਗੁਰੂ ਨਾਨਕ ਚੈਰੀਟੇਬਲ ਟਰੱਸਟ ਵੱਲੋਂ ਬਹੁਤ ਵੱਡੇ ਕਾਰਜ ਕੀਤੇ ਜਾਂਦੇ ਨੇ ਤੇ ਕੀਤੇ ਗਏ ਨੇ। ਕਿਉਂਕਿ ਪੰਜਾਬ ਦੀ ਧਰਤੀ ਤੇ ਜੇਕਰ ਲੋੜਵੰਦ ਬੱਚੀਆਂ ਦੇ ਵਿਆਹਾਂ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਚੈਰੀਟੇਬਲ ਟਰੱਸਟ ਜਿੱਡਾ ਕੰਮ ਮੈਨੂੰ ਨਹੀਂ ਲੱਗਦਾ ਕਿਸੇ ਹੋਰ ਨੇ ਕੀਤਾ ਹੋਣਾ, ਕਿਉਂਕਿ ਕਰਦੇ ਸਾਰੇ ਹੀ ਆ। ਇਸ ਸਭ ਕੁਝ ਦੇ ਚੱਲਦਿਆਂ ਹੋਇਆਂ ਜਦੋਂ ਵੀ ਪੰਜਾਬ ਤੇ ਕੋਈ ਆਫਤ ਆਈ ਤਾਂ ਸਕਾਟਲੈਂਡ ਦੀ ਧਰਤੀ ਤੋਂ ਗੁਰੂ ਨਾਨਕ ਚੈਰੀਟੇਬਲ ਟਰੱਸਟ ਹੈ ਜਿਹੜਾ, ਉਹਦੇ ਸੇਵਾਦਾਰ ਜ਼ਰੂਰ ਦਸਤਕ ਦਿੰਦੇ ਆ, ਪਹੁੰਚਦੇ ਆ, ਸੇਵਾ ਕਾਰਜਾਂ ਦੇ ਵਿੱਚ ਆਪਣਾ ਹੱਥ ਵਟਾਉਂਦੇ ਆ। ਸਾਡੇ ਨਾਲ ਇਸ ਵੇਲੇ ਗੁਰਮੇਲ ਸਿੰਘ ਧਾਮੀ ਜੀ ਹਾਜ਼ਰ ਹੈ, ਜਿਹੜੇ ਇੱਕ ਦੋ ਦਿਨਾਂ ਤੱਕ ਪੰਜਾਬ ਵੱਲ ਨੂੰ ਯਾਨੀ ਕਿ ਉੱਡਣ ਲੱਗੇ ਆ ਜੀ, ਤਾਂ ਕਿ ਉੱਥੇ ਜਿਹੜੇ ਹੜ੍ਹਾਂ ਦੇ ਵਿੱਚ ਸਾਡੇ ਲੋਕ ਪੀੜਤ ਹੋਏ ਆ, ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਇਆ ਜਾਵੇ, ਕੋਈ ਨਾ ਕੋਈ ਸਹਾਇਤਾ ਕਾਰਜ ਕੀਤੇ ਜਾ ਸਕਣ। ਧਾਮੀ ਸਾਹਿਬ, ਸਾਰਿਆਂ ਤੋਂ ਪਹਿਲਾਂ ਗੱਲ ਇਹ ਕਿ ਜੋ ਗੁਰੂ ਨਾਨਕ ਚੈਰੀਟੇਬਲ ਟਰੱਸਟ, ਉਹਦਾ ਮੁੱਖ ਮੰਤਵ ਕੀ ਰਹਿੰਦਾ?
ਮੁੱਖ ਮੰਤਵ ਇਹੀ ਹੈ ਕਿ ਕੋਈ ਦੁਖੀ ਸਾਨੂੰ ਮਿਲ ਜਾਏ। ਜੀ। ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆ ਜਾਂਦੀਆਂ ਕਈ ਵਾਰੀ। ਹੁਣ ਐਗਜ਼ਾਮਪਲ ਤੌਰ ਤੇ ਤੁਸੀਂ ਲੜਕੀਆਂ ਦੇ ਵਿਆਹ ਕਿਹਾ, ਇੱਕ ਲੜਕੀ ਦੀ ਉਮਰ 33 ਸਾਲ ਦੀ ਹੋ ਗਈ ਸੀ, ਉਹਦੇ ਬਾਪ ਇਸੇ ਕਰਕੇ ਨਹੀਂ ਵਿਆਹ ਸਕਿਆ ਕਿ ਪੈਸੇ ਹੈ ਨਹੀਂ। ਪੈਸੇ ਹੈ ਨਹੀਂ, ਸਾਨੂੰ ਵੀ ਬੜਾ ਦੁੱਖ ਹੋਇਆ। ਜੀ। ਫਿਰ ਗੁਰਮੇਲ ਢਿੱਲੋਂ ਨੇ ਉਹਨੂੰ ਇਦਾਂ ਦੇ ਜੋ ਪਹਿਲੇ ਸਾਲ ਇਦਾਂ ਦੇ ਕਈ ਵਿਆਹ ਆਏ ਸੀਗੇ, ਫਿਰ ਹੁਣ ਹਰ ਸਾਲ ਕਰਦੇ ਕਰਕੇ ਤਾਂ ਉਹਨਾਂ ਨੂੰ ਸਟੈਡੀ ਸਟੈਡੀ ਉਮਰ ਦੇ ਵਿਆਹ ਕਰ ਲੈਂਦੇ ਆ। ਜੀ। ਹਰ ਸਾਲ ਕੋਈ 20 ਤੋਂ 25 ਕੁੜੀਆਂ ਦੇ ਵਿਆਹ ਕਰ ਦਈਦੇ ਆ। ਜੀ। ਤੇ ਹੋਰ ਕਈ ਵਾਰੀ ਅੱਜ ਕੱਲ੍ਹ ਚਿੱਟਾ ਬਹੁਤ ਚੱਲ ਪਿਆ, ਡਰੱਗ ਜਿਹੜਾ ਹੈਗਾ। ਜੀ। ਘਰਾਂ ਵਿੱਚ ਇੱਕ ਜਾਂ ਇੱਕ ਦੋ ਬੱਚੇ ਹੈਗੇ ਆ। ਜੀ। ਬੱਚੇ ਜਿਹੜਾ ਇੱਕ ਅੱਧਾ ਹੈਗਾ, ਉਹ ਵੀ ਡਰੱਗ ਖਾਣ ਲੱਗ ਪਿਆ। ਤੇ ਜਿਹੜੇ ਹੁਣ ਉਹਨਾਂ ਦੇ ਮਾਂ-ਬਾਪ ਬਜ਼ੁਰਗ ਹੋ ਗਏ, ਜੀ। ਉਹ 60, 65, 70 ਸਾਲ ਦੇ ਹੋ ਗਏ। ਇਹਨਾਂ ਹਾਲਾਤਾਂ ਵਿੱਚ ਮੁੰਡਾ ਕਮਾਉਂਦਾ ਨਹੀਂ, ਉਸ ਘਰੋਂ ਵੀ ਜੋ ਵੀ ਹੁੰਦਾ ਵੀ ਖੋਹ ਖੀਹ ਕੇ ਲੈ ਚੁੱਕਾ, ਘਰ ਖਾਲੀ ਕੰਗਾਲ ਕਰ ਦਿੱਤਾ ਹੁੰਦਾ। ਜੀ। ਉਹਨਾਂ ਵਿੱਚ ਕਈ ਵਾਰੀ ਘਰ ਦੀ ਹਾਲਾਤ ਮਾੜੀ ਆਂਦੀ, ਡਿੱਗਣ ਵਾਲੇ ਹੁੰਦੇ ਆ, ਤਾਂ ਬਜ਼ੁਰਗ ਹੁਣ ਉਹਨੂੰ ਕੁਛ ਰਿਪੇਅਰ ਕਰਨ ਜੋਗੇ ਪੈਸੇ ਨਹੀਂ ਹੁੰਦੇ। ਜੀ। ਨਾ ਬਿਮਾਰੀ ਜੋਗੇ ਮਤਲਬ ਉਹਨਾਂ ਕੋਲ ਪੈਸੇ ਹੁੰਦੇ। ਇਦਾਂ ਦੀਆਂ ਹਾਲਾਤਾਂ ਵਿੱਚ ਜੋ ਤੁਸੀਂ ਦੇਖਦੇ ਆ, ਲੰਘਦੇ ਆ, ਤਾਂ ਤੁਹਾਨੂੰ ਬਹੁਤ ਦੁੱਖ ਆਉਂਦਾ ਅੰਦਰੋਂ। ਜੀ। ਤੇ ਉਹ ਇਹੀ ਸਾਰੀ ਜਾਂਚਨਾ ਕਰੀਦੀ ਪਈ ਇਸ ਬਜ਼ੁਰਗ ਦੀ ਹਾਲਤ ਕੀ ਹੈ, ਇਨਕਮ ਕੀ ਆਉਂਦੀ ਹੈ, ਕਿੱਥੇ ਕਰ ਸਕਦੇ ਆ।
ਕਿੱਥੇ ਸੇਵਾ ਕਰ ਜਿਵੇਂ ਅੱਜ ਕੱਲ੍ਹ ਆਪਣੇ ਹੜ੍ਹ ਆਏ ਹੋਏ ਆ ਪੰਜਾਬ ਦੇ ਵਿੱਚ, ਤੁਸੀਂ ਵੀਡੀਓ ਦੇਖਦੇ ਹੋ, ਖਬਰਾਂ ਦੇਖਦੇ ਹੋ ਤਾਂ ਮਨ ਪਸੀਜਿਆ ਜਾਂਦਾ ਹੈ।
ਬਹੁਤ ਹਾਲਤ ਮਾੜੀ।
ਗੁਰੂ ਨਾਨਕ ਚੈਰੀਟੇਬਲ ਟਰੱਸਟ ਵੱਲੋਂ ਕੀ ਉਪਰਾਲਾ ਕਰਨ ਦੀ ਉਮੀਦ ਹੈ?
ਹਾਂ, ਇਸੇ ਕਰਕੇ ਚੱਲੇ ਆ ਕਿ ਉੱਥੇ ਬਹੁਤ ਹੈਗੇ, ਬਹੁਤ ਸ਼ੁਕਰ ਹੈ ਪਰਮਾਤਮਾ ਦਾ, ਪੰਜਾਬ ਵਿੱਚ ਹਮੇਸ਼ਾ ਹੀ ਲੋਕ ਤਤਪਰ ਤਿਆਰ ਰਹਿੰਦੇ ਆ। ਅਸੀਂ ਵੀ ਜਾ ਕੇ ਪਹਿਲਾਂ ਐਨਾਲਾਈਜ਼ ਕਰਾਂਗੇ ਕਿ ਬਹੁਤ ਲੋਕਾਂ ਨੇ ਵੋਟਾਂ ਐਤਕੀਂ ਹੈਗੀਆਂ, ਰੱਬ ਦਾ ਸ਼ੁਕਰ ਹੈ। ਪੁਰਾਣੇ ਜ਼ਮਾਨੇ 'ਚ, ਪਿਛਲੇ 5-4 ਸਾਲ ਦੀ ਗੱਲ ਹੈ ਤੇ ਵੋਟਾਂ ਹੈ ਨਹੀਂ ਸੀਗੀਆਂ। ਜੀ। ਤੇ ਉਹਦੇ ਨਾਲ ਲੋਕਾਂ ਕੋਲ ਅਪਰੋਚ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਹਾਲੇ ਬਹੁਤੇ ਘਰ ਉਜੜੇ ਹੋਏ, ਖਾਣੇ ਪੀਣੇ ਦਾ ਜੇ ਬੰਦੋਬਸਤ ਹੋ ਸਕੇ, ਜੀ।
ਜਾਂ اوہناں دے کچھ وی اوہناں نوں پچھ کے زیادہ پتہ لگدا ہوندا۔ جی۔ فیر ہولی ہولی اوہ کئی پرابلماں ہور آؤنیاں کہ بیماریاں وی لگنیاں۔ جی۔ وی جدوں گھر وچ جانا آ تے گھر وچ اوہناں دے کچھ وی نہیں ہونا۔
کچھ نہیں ہونا۔
رضائی، چادر، کھیسر، سرہانا کچھ وی نہیں ہونا، گل گئے چکے، پانی دے نال خراب ہو چکے ہونے آ۔ تے اک چیز نہیں، ہر چیز دی ضرورت ਪੈਣੀ آ۔ جی۔ تے جیہڑے غریب گھر آ، اوہناں ਦੇ ਘਰ وی ڈھہہ گئے ہونے آ۔ جی۔ ایہناں حالاتاں وچ۔ جی، جی۔ تے ایہناں ਸਾਰੀਆਂ ਹਾਲਾਤਾਂ ਨੂੰ ਜਾਇਜ਼ਾ ਲੈ ਕੇ ਜੋ ਜੋ ਜਿੱਥੇ ਕਰਨ والا ہویا، سمیں دے نال اوہ کرن دی کوشش کراں گے۔
جیہڑا سہائتا کارجاں ਦੇ ਵਿੱਚ آپاں کہندے آں وی کسے وی کم نوں ਕਰਨ ਤੋਂ ਪਹਿਲਾਂ اوہدے لئی مائیک وسیلے جٹاؤنے ਜ਼ਰੂਰੀ ਹੁੰਦੇ آ، ہنا؟ تسیں جیہڑی تہاڈی سنستھا، اوہدے ولوں یعنی کہ کس طرح دا پربندھ کیتا جاندا، خاص طور تے جیہڑی مائیک مدد کرن دے لئی جاں وسیلے جٹاؤن دے لئی؟
ہاں، مندیپ جی، اسیں بہت دور تے نہیں جاندے، اسیں پرابلم رہی ہے۔ جی۔ تے اسیں گلاسگو وچوں تقریباً تقریباً زیادہ تر لوک جیہڑے جاندے اوہ دے جاندے نیں۔
جی، جی۔
جیویں ہن اوہ دیکھن گے وی ہڑھ آئے تے کئی واری تاں گردوارے مل جاندے آ۔ جی۔ وی ایتکی نہیں جانا، کچھ کرنا نہیں ہے۔
ہاں، پچھدے آ۔
ہاں، پچھدے آ نا۔ جی۔ اوہ وی وچارے اس طرح دیکھ رہے آ تے سوچدے وی کتھے جائیے، کیہنوں دئیے، جی، کتھے پیسہ لائیے۔
کئی وار نا دھامی صاحب ایہہ ہوندا کہ کوئی اپنے پنجابی جاں سکھ پریواراں ਦੇ وچ ایہہ ہوندا کہ اسیں دسوندھ کڈھ کے رکھدے آں۔ بالکل۔ پر کئی وار ایہہ ہوندا کہ تہاڈے کول کوئی بھروسے یوگ اوہو جیہی دھر نہیں ہوندی جیہدے کولوں پیسے دتے جان۔
پتہ نہیں ہوندا وی کیہنوں دئیے۔
کیہنوں دئیے۔
ایہہ لگوگا وی کہ نہیں۔
ایہہ وڈی گل آ کہ جے تہاڈے تے یقین کر کے لوک تہانوں پچھ کے دیندے آ تاں وڈی گل آ۔
ہاں، اسیں ساری ڈیٹیل اوہناں نوں ویڈیو پائی دی وی آہ گھر دی آہ حالات ہے۔ جی۔ پنڈ والیاں دی وی دسدی، گھر دی سارا دکھال دئی دا ایہہ حالات ہے۔ جی۔ ایہہ بزرگ ہے، ایداں دی حالات اوہناں دا۔
تاں کہ انکوائری وی کرے تاں کوئی کر سکدا۔
ہاں، تے اوہناں دا ٹیلیفون نمبر پنڈ دا دئی دا وی جدوں مرضی ساری عمر وی اوہدا پتہ کر سکدے آ۔ جی۔ اوہناں نوں دئی دا۔ اسیں وی اپنے کول فوٹوآں تے ٹیلیفون رکھی دا، جدوں بعد وچ وی 5-10 سالاں نوں وی کرنا تاں کر سکدے آ۔ جی، ہاں۔ جی۔ تے اوہناں چیزاں دے وچ جداں جداں ہوؤگا، اس طرح گانہہ اسیں کردے رہندے آں۔
جی، ہن تسیں جیہڑے ایتھوں دے بھائی چارے نوں جاں جتھے وی کتے کوئی ایہہ آواز جانی آ، اوہناں نوں کی بینتی کرو گے؟
بینتی سارے جاندے آ، آپاں امیر سارے جاندے جو حالات پنجاب دی آ ہن، تے کسے توں لکی نہیں ہیگی۔ جی۔ ہڑھاں امیر تے غریب ساریاں دی بری حالت ہو گئی ہے۔
اوہ تاں برابر کر
برابر کرتا سارے۔ تے ہن غریباں دی حالت بہت ماڑی رہ جانی جدوں پانی تھوڑا ہو جانا نا، جی۔ گھراں چوں جدوں پانی سکنا شروع ہونا، چکڑ ہی چکڑ ہونا۔
غائب ہو جانی آ۔
تے گھر وچ ہونا کچھ نہیں۔ جی۔ فیر ٹٹا ہویا بندہ، غریب بندہ کسے پاسے وی شروع کرن نوں جی نہیں کردا، کتھوں شروع کرے تے اوہدے کول کوئی کپیسٹی ہوندی کوئی نہیں۔ جی، جی۔ اوہ مینوں دن بہت دکھ آؤندا کہ اس سمیں تے جے پیسہ پورا نہ ہویا تاں اگلے نوں جے اسیں پورا چھت وی نہیں پا کے دے سکے، بڑیاں پرابلماں آ جاندیاں۔
جی، جی۔
اسیں تقریباً تقریباً اگے کئی واری پچھدے ہوندے کہ گھر کنے چ؟ اسیں 700 پاؤنڈ چ، 800 پاؤنڈ، ہن تھوڑا مہنگا ਹੋ گیا، 800 پاؤنڈ چ گھر بنا دئی دا۔ جی۔ اسیں 20 بائی 12 دا تے اتے شیٹاں پا دئی دیاں تے بس ایئر ٹائٹ ڈور دروازے لا کے کر دئی دا تاں کہ اگلا سکے تھاں بیٹھے۔ جی، جی۔ تے 800 پاؤنڈ چ ایہہ ہو جاندا۔ باقی ہور نکے نکیاں جیہڑا راشن پانی اوہ ਓਦਾਂ ਵੈਸੇ ਵੀ ਦਿਨਾਂ ਵਿੱਚ, ਵੀਕਾਂ ਦੇ ਵਿੱਚ ਚੱਲਦਾ ਰਹਿੰਦਾ। ਜੀ। ਕਈ ਵਾਰੀ ਹਾਲਾਤ ਏਦਾਂ ਦੇ ਹੁੰਦੇ, ਅਸੀਂ ਜਾਈਦਾ ਉਦੋਂ ਵੀ ਕਰਦੇ ਰਹੀਦਾ। ਜੀ। ਹਾਂ ਜੀ।
ਸੋ ਮੈਂ ਧਾਮੀ ਸਾਹਿਬ ਤੇ ਇਹਨਾਂ ਦੀ ਸਾਰੀ ਟੀਮ ਨੂੰ ਮੈਂ ਪਹਿਲਾਂ ਤਾਂ ਸ਼ਾਬਾਸ਼ੀ ਦਿੰਦੇ ਹਾਂ ਕਿ ਜਿੱਥੇ ਲੋਕ ਆਪੋ ਆਪਣੇ ਪਰਿਵਾਰਾਂ ਦੇ ਵਿੱਚੋਂ ਬਾਹਰ ਨਿਕਲ ਕੇ ਵੀ ਰਾਜ਼ੀ ਨਹੀਂ ਹੁੰਦੇ, ਤੇ ਤੁਸੀਂ ਘਰ ਪਰਿਵਾਰ ਛੱਡ ਕੇ ਉਹਨਾਂ ਹਾਲਾਤਾਂ ਦੇ ਵਿੱਚ ਜਾਣ ਲਈ ਲੱਕ ਬੰਨ੍ਹੀ ਬੈਠੇ ਹੋ। ਤੇ ਅਸੀਂ ਸਾਡੇ ਦੋਸਤਾਂ ਮਿੱਤਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਗੁਰੂ ਨਾਨਕ ਚੈਰੀਟੇਬਲ ਟਰੱਸਟ ਵੱਲੋਂ ਜਿਹੜੀ ਸਾਡੀ ਸੇਵਾ ਲਾਈ ਹੈ ਐਜ਼ ਏ ਮੀਡੀਆ, ਕਿਉਂਕਿ ਅਸੀਂ ਇੱਕ ਪਰਿਵਾਰ ਹਾਂ, ਤੇ ਅਸੀਂ ਇਹਨਾਂ ਦਾ ਨੰਬਰ ਤੇ ਇਹਨਾਂ ਦੀ ਜਿਹੜੀ ਵੀ ਕੋਈ ਅਕਾਊਂਟ ਡਿਟੇਲ ਹੈਗੀ ਆ, ਉਹ ਇਸ ਵੀਡੀਓ ਦੇ ਉੱਪਰ ਚਲਾ ਰਹੇ ਹਾਂ। ਤੇ ਤੁਸੀਂ ਚਾਹੋ ਇਹਨਾਂ ਨਾਲ ਗੱਲਬਾਤ ਕਰੋ ਤੇ ਇਹਨਾਂ ਨਾਲ ਗੱਲਬਾਤ ਕਰਕੇ, ਰਾਬਤੇ 'ਚ ਕਰਕੇ ਤੁਹਾਡੀ ਤਸੱਲੀ ਹੋਈ, ਤੁਸੀਂ ਜੋ ਦੇਣ ਲੈਣ ਕਰ ਸਕਦੇ ਹੋ ਕਰੋ। ਤੇ ਅਸੀਂ ਸਿਰਫ ਤੇ ਸਿਰਫ ਇੱਕ ਤੁਹਾਡੇ ਅੱਗੇ ਸੁਨੇਹਾ ਲਾਉਣ ਵਾਲੇ ਹਾਂ। ਧਾਮੀ ਸਾਹਿਬ, ਅੱਜ ਤੁਹਾਡਾ ਜੀ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ।
ਜੀ, ਜੀ।
ਜਿਨ੍ਹਾਂ ਸੱਜਣਾਂ ਨੇ ਸੇਵਾ ਦੇਣੀ ਆ, ਉਹ ਜਿਹੜੀ ਚੀਜ਼ ਕਹਿਣਗੇ ਉਹ ਸਾਨੂੰ ਦੱਸ ਦੇਣ। ਜੀ। ਤੇ ਦੂਸਰੀ ਜਗ੍ਹਾ ਕਿ ਸੈਂਟਰਲ ਗੁਰਦੁਆਰੇ ਵਿੱਚ ਅਸੀਂ ਸੰਬੰਧਿਤ ਹੈਗੇ ਆਂ। ਜੀ। ਉੱਥੇ ਖਜ਼ਾਨਚੀ ਦੇ ਦੇਣ, ਕਹਿਣਾ ਗੁਰੂ ਨਾਨਕ ਚੈਰੀਟੇਬਲ ਟਰੱਸਟ ਨੂੰ ਦੇ ਦਿਓ, ਉਹ ਦੇ ਦਿੰਦੇ ਹੁੰਦੇ ਸਨ। ਜੀ, ਜੀ। ਉੱਥੇ ਦੇ ਸਕਦੇ ਸਾਨੂੰ ਨਾ ਮਿਲਣ, ਬਾਕੀ ਸਾਡਾ ਨੰਬਰ ਤਾਂ ਹੋਵੇਗਾ ਹੀ। ਜੀ। ਤੇ ਅਸੀਂ ਹਮੇਸ਼ਾ ਹੀ ਪੁੱਛ ਕੇ, ਉਹ ਕਈ ਬਹੁਤੇ ਕਹਿੰਦੇ ਜਿੱਥੇ ਮਰਜ਼ੀ ਲਾ ਦਿਓ, ਜੀ। ਪਰ ਜਿਹੜਾ ਕਈਆਂ ਦੀ ਪਾਰਟਿਕੂਲਰਲੀ ਹੁੰਦੀ ਕਿ ਮੈਂ ਘਰ ਬਣਾ ਕੇ ਦੇਣਾ ਹਾਂ, ਕੁੜੀ ਦੇ ਵਿਆਹ ਲਈ ਦੇਣਾ, ਮੈਂ ਕੁੜੀ ਵਿਆਹੁਣੀ ਆ।
ਵੀ ਜਾਂ ਕੁਛ ਵੀ, ਜਾਂ ਕੁੜੀ ਦੇ ਵਿਆਹ ਲਈ ਦੇਣਾ।
ਜੀ। ਇੱਕ ਪਿੱਛੇ ਦਾ ਚਾਰ ਕੁੜੀਆਂ ਲਈ ਆਇਆ ਸੀ ਵਿਆਹ ਕਰਨੇ ਨੂੰ, ਫੇਰ ਕਹਿੰਦਾ ਮੈਂ ਪਹਿਲਾਂ ਤੁਹਾਡੇ ਨਾਲ ਗੱਲ ਕਰ ਲਵਾਂ। ਮੈਂ ਕਿਹਾ ਜੀ ਸਦਕੇ, ਪਹਿਲਾਂ ਹੀ ਤੂੰ ਆਇਆ ਜਿਹੜਾ ਮੇਰੇ ਨਾਲ ਗੱਲ ਕਰਨ ਲੱਗਾ, ਆ ਪਹਿਲਾਂ ਗੱਲ ਕਰ। ਜੀ। ਗੱਲ ਕਰਕੇ ਫੇਰ ਕਹਿੰਦਾ ਨਹੀਂ, ਮੈਂ ਹੁਣ ਪੰਜਾਂ ਦੇ ਦੇਣੇ।
ਜੀ, ਜੀ।
ਤੇ ਪੰਜਾਂ ਦੇ ਵਿਆਹਾਂ ਦੇ ਕੁੜੀਆਂ ਦੇ।
ਮੈਨੂੰ ਪਤਾ ਹੈ, ਮੇਰੇ ਖੜ੍ਹੇ ਗੱਲ ਹੋਈ ਹੈ, ਪਿਛਲੀ ਵਾਰ ਦੀ ਗੱਲ ਹੋਈ ਹੈ, ਬਿਲਕੁਲ।
ਹਾਂ। ਸੋ
ਜੀ, ਇਹ ਬਿਲਕੁਲ ਤੁਹਾਡੇ ਤੇ ਯਕੀਨ ਦੀ ਗੱਲ ਹੁੰਦੀ ਹੈ, ਕਿਉਂਕਿ ਯਕੀਨ ਬੰਨ੍ਹਣਾ ਹੀ ਮਾੜੀ, ਜਾਣੀ ਕਿ ਔਖਾ ਹੁੰਦਾ, ਔਖਾ ਬਹੁਤ ਆ, ਤੇ ਉਹ ਤੇ ਟਿਕੇ ਰਹਿਣਾ ਉਹ ਤੋਂ ਜ਼ਿਆਦਾ ਔਖਾ ਹੁੰਦਾ।
ਬਹੁਤ ਆ। ਹੁਣ ਸਾਨੂੰ ਜਿੱਦਾਂ ਤੁਸੀਂ ਕਿਹਾ ਵੀ ਸੇਵਾ ਨਹੀਂ ਕਰਦੇ, ਹੁਣ ਤਾਂ ਰੱਬ ਅੱਗੇ ਜਿਹੜਾ ਰੱਬ ਨੇ ਸਾਨੂੰ ਦਿੱਤਾ ਆ, ਜੀ। ਉਹਦਾ ਸ਼ੁਕਰਾਨਾ ਕਰਦੇ ਆ। ਜੀ। ਵੀ ਤੇਰਾ ਸ਼ੁਕਰਾਨਾ, ਐਸ ਉਮਰ ਵੀ ਜੀਂਦੇ ਤੁਰੇ ਫਿਰਦੇ ਆ, ਕੰਮ ਕਰਨ ਦੇ ਲਾਇਕ ਆ, ਸਾਨੂੰ ਵਰਤ ਰਹੇ ਹਾਂ। ਜੀ, ਜੀ। ਤੇ ਉਹ ਸ਼ੁਕਰਾਨਾ ਹੀ ਕਰਦੇ ਫਿਰਦੇ ਮਾਲਕ ਦਾ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਮਿਹਰਬਾਨੀ। ਤੇ ਸੋ ਦੋਸਤੋ, ਇਸ ਵੀਡੀਓ ਦੇ ਉੱਪਰ ਚੱਲ ਰਹੇ ਨੰਬਰ ਤੇ ਸੰਪਰਕ ਕਰ ਸਕਦੇ ਹੋ, ਤੇ ਜੇ ਤੁਸੀਂ ਚਾਹੋ ਤਾਂ ਇਹ ਦਿੱਤੇ ਹੋਏ ਅਕਾਊਂਟ ਗੁਰੂ ਨਾਨਕ ਚੈਰੀਟੇਬਲ ਟਰੱਸਟ ਨਾਲ ਸੰਬੰਧਿਤ ਹੈ, ਤੇ ਅਸੀਂ ਸਿਰਫ ਇੱਕ ਸੁਨੇਹਾ ਮਾਤਰ ਤੁਹਾਡੇ ਨਾਲ ਪੇਸ਼ ਹੋਏ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਇਸ ਗੱਲਬਾਤ ਨੂੰ ਬਹੁਤ ਗੌਰ ਨਾਲ ਸੁਣੋਗੇ। ਧੰਨਵਾਦ।